ਸਾਲਾਪੁਰ ਦੇ ਵਿੱਚ ਚੋਰਾਂ ਦਾ ਹੋ ਚੁੱਕਿਆ ਹੈ ਬੋਲ ਬਾਲਾ। ਇੱਕ ਦੁਕਾਨ ਤੇ ਹੀ ਤੀਜੀ ਵਾਰ ਫੇਰ ਤੋਂ ਹੋਈ ਹੈ ਚੋਰੀ। ਕੰਧ ਪਾੜ ਕੇ ਲੱਖਾਂ ਦਾ ਸਮਾਨ ਕਰ ਲਿੱਤਾ ਗਿਆ ਹੈ ਚੋਰੀ। ਪੁਲਿਸ ਦੀ ਢਿੱਲੀ ਕਾਰਵਾਈ ਤੋਂ ਪਰੇਸ਼ਾਨ ਨੇ ਦੁਕਾਨਦਾਰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਗੱਲ ਕਰੀਏ ਤਾਂ ਅਕਸਰ ਲਗਾਤਾਰ ਸਾਲਾਪੁਰ ਦੇ ਵਿੱਚ ਚੋਰੀ ਦੀ ਵਾਰਦਾਤਾਂ ਸਾਹਮਣੇ ਆ ਰਹੀ ਹੈ ਅਤੇ ਇਹ ਚੋਰੀ ਦੁਕਾਨ ਦੇ ਵਿੱਚ ਤੀਜੀ ਵਾਰ ਹੋਈ ਹੈ ਅਤੇ ਲੱਖਾਂ ਰੁਪਏ ਦਾ ਸਮਾਨ ਚੋਰੀ ਕੀਤਾ ਗਿਆ ਹੈ। ਸਿੰਘ ਭਗਵੰਤਪੁਰਾ ਥਾਣੇ ਦੇ ਹੱਥ ਅੱਜ ਵੀ ਖਾਲੀ ਨੇ ਅਤੇ ਉਹਨਾਂ ਦੀ ਕਾਰਵਾਈ ਸਵਾਲਾਂ ਦੇ ਘੇਰੇ ਵਿੱਚ ਹੈ ਅਤੇ ਚੋਰਾਂ ਦੇ ਹੌਸਲੇ ਬੁਲੰਦ ਨੇ। ਦੁਕਾਨਦਾਰ ਪਰੇਸ਼ਾਨ ਨੇ। ਦੁਕਾਨਦਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸਨੇ ਕਰਜ਼ ਲੈ ਕੇ ਇਹ ਸਮਾਨ ਦੁਕਾਨ ਦੇ ਵਿੱਚ ਪਾਇਆ ਸੀ ਅਤੇ ਤੀਜੀ ਵਾਰ ਦੁਕਾਨ ਦੀ ਹੀ ਕੰਧ ਫਾੜ ਕੇ ਲੱਖਾਂ ਰੁਪਏ ਦਾ ਸਮਾਨ ਚੋਰੀ ਕਰ ਦਿੱਤਾ ਗਿਆ ਹੈ ਅਤੇ ਹੁਣ ਉਹ ਪਰੇਸ਼ਾਨ ਨੇ ਕਿ ਆਖਿਰ ਕਿਸ ਤਰ੍ਹਾਂ ਉਹ ਕਰਜ਼ ਲੋਕਾਂ ਦਾ ਵਾਪਿਸ ਕਰੇਗਾ। ਉਸਨੇ ਪੁਲਿਸ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਚੋਰਾਂ ਨੂੰ ਫੜਿਆ ਜਾਵੇ ਅਤੇ ਉਹਨਾਂ ਦਾ ਸਮਾਨ ਦਵਾਇਆ ਜਾਵੇ। ਉਸ ਦੀ ਸਾਰੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਕੀ ਕਹਿਣਾ ਹੈ ਦੁਕਾਨਦਾਰ ਦਾ ਅਤੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਚੋਰ ਦਿਖਾਈ ਦੇ ਰਹੇ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਹਾਂਜੀ ਵੀਰ ਜੀ, ਅੱਜ ਦੇਖ ਲਓ ਫੇਰ ਦੋ ਤਿੰਨ ਮਹੀਨੇ ਹੋਏ ਆ ਜੇ ਪਹਿਲਾਂ ਮੇਰੀ ਦੁਕਾਨ ਚੋਰੀ ਹੋਈ ਸੀ। ਆ ਹੁਣ ਫੇਰ ਵੀਰੇ ਢਾਈ ਤਿੰਨ ਕੁ ਮਹੀਨੇ ਬਾਅਦ ਫੇਰ ਚੋਰੀ ਹੋ ਗਈ ਆ। ਪਹਿਲਾਂ ਮੂਹਰੇ ਸ਼ਟਰ ਤੋੜਿਆ ਸੀਗਾ ਅਤੇ ਹੁਣ ਵੀਰੇ ਪਿੱਛੇ ਨੂੰ ਕੰਧ ਦੇ ਵਿੱਚ ਪਾੜ ਪਾ ਦਿੱਤਾ। ਪਹਿਲਾਂ ਵੀ ਵੀਰੇ ਰਿਪੋਰਟ ਕਰਵਾਈ ਸੀਗੀ ਮੈਂ ਸਿੰਘ ਭਗਵੰਤਪੁਰਾ ਜੀ ਚੌਂਕੀ ਪੈਂਦੀ, ਜਦ ਨਹੀਂ ਵੀਰੇ ਮੇਰਾ ਕੁਛ ਬਣਿਆ ਅਤੇ ਹੁਣ ਨਹੀਂ ਮੇਰਾ ਕੁਛ ਬਣਿਆ। ਹੁਣ ਵੀ ਮੈਂ ਫਿੰਗਰ ਵੀ ਕਰਵਾਏ ਆ, ਸਾਰਾ ਕੁਛ ਕਰਵਾਇਆ ਏ ਵੀਰੇ। ਜੇਕਰ ਮੇਰੀ ਦੁਕਾਨ ਦਾ ਸਮਾਨ ਮਿਲ ਜਾਂਦਾ ਵੀਰੇ, ਮੈਂ ਬਸਦਾ ਰਹਿ ਜਾਊਂਗਾ, ਨਹੀਂ ਤਾਂ ਵੀਰੇ ਮੇਰਾ ਬਹੁਤ ਬੁਰਾ ਹਾਲ ਹੈ। ਰਿਕੁਐਸਟ ਹੈ ਭਾਈ, ਜੇ ਪੁਲਿਸ ਵਾਲੇ ਕੁਛ ਕਰ ਦੇਣ ਜਾਂ ਵੀਰੇ ਪ੍ਰੈਸ ਵਾਲੇ ਕੋਈ ਨਾ ਕੋਈ ਖਬਰ ਲਾ ਦੇਣ ਤਾਂ ਵੀਰੇ ਮੇਰਾ ਜੇ ਸਮਾਨ ਵਾਪਸ ਆ ਜਾਂਦਾ ਤਾਂ ਮੇਰਾ ਬਚਾਅ ਹੋ ਸਕਦਾ, ਨਹੀਂ ਤਾਂ ਵੀਰੇ ਕਰਜ਼ਈ ਤਾਂ ਹੋਏ ਗਿਆ।